Audio Jungle. Audio Jungle.
ਫਿਰ ਹੋਰ ਕੀ ਕੀ ਬੀਜਦੇ ਹੋ ਆਰਗੈਨਿਕ 'ਚ? ਸਬਜ਼ੀ
ਇਹ ਪੀਣਾ ਜਾਂ ਕਈ ਵਾਰ ਉਹ ਲਾ ਲਈਦਾ ਆਪਣਾ ਹਲਵਾ ਕੱਦੂ।
ਧਾਨ ਵਗੈਰਾ।
ਨਹੀਂ, ਧਾਨ ਨਹੀਂ ਲੱਗਦੇ, ਧਾਨ ਔਰਗੈਨਿਕ 'ਚ ਔਖੇ ਹੁੰਦੇ, ਨਾ ਧਾਨ ਵਿਕਦੇ ਨੇ ਔਰਗੈਨਿਕ ਵਾਲੇ।
ਅੱਛਾ। ਕਿੰਨੇ ਕਿੱਲੇ ਦੀ ਕਰਦੇ ਹੋ?
ਤਿੰਨ ਕਿੱਲਿਆਂ 'ਚ ਆ ਤਕਰੀਬਨ।
ਔਰਗੈਨਿਕ?
ਹਾਂ।
ਬਾਕੀਆਂ ਦੇ ਸਪਰੇਅ ਹੈ।
ਬਾਕੀ ਤਾਂ ਸਾਡੀ ਉਹ ਦੂਸਰੀ ਆਮ ਟਰੈਡੀਸ਼ਨਲ ਹੈਗੀ। ਦੇਖਦੇ ਵਿੱਚ ਬੁਰਾ ਤਾਂ ਨਹੀਂ ਹੈਗਾ।
ਆਏ ਨਾ, ਆ ਦੇਖੋ, ਆਏ ਹੱਥ ਨਾਲ ਨਾਲ।
ਪਿਛਲੇ ਸਾਲ ਅਸੀਂ ਔਰ ਸਾਡਾ ਸਾਗ ਜਿਹੜਾ ਬੰਦਾ ਖਾ ਲੈਂਦਾ, ਉਹ ਕਦੇ ਐਸਿਡਿਟੀ ਨਹੀਂ ਹੋਊਗੀ। ਨਹੀਂ, ਸਾਗ ਐਸਿਡਿਟੀ ਬਹੁਤ ਕਰਦਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ।
ਅ, ਕਿਹੜਾ
ਪਿੰਡ ਦਿਵਾਲਾ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ।
ਅ, ਕਿੰਨੇ ਕੇ ਸਾਲਾਂ ਤੋਂ ਜੀ ਅ, ਤੁਸੀਂ ਆਰਗੈਨਿਕ ਖੇਤੀ ਕਰ ਰਹੇ ਹੋ?
ਇਹ ਪਹਿਲਾਂ ਅਸੀਂ ਸ਼ੁਰੂ ਕੀਤਾ ਸੀ ਦੋ ਹਜ਼ਾਰ ਅੱਠ ਚ ਇੱਕ ਏਕੜ ਤੋਂ।
ਹੂੰ।
ਤੇ ਉਹ ਤੋਂ ਬਾਅਦ ਫਿਰ ਦੋ ਹੋ ਗਏ ਤੇ ਹੁਣ ਤਿੰਨ ਨੇ।
ਅ, ਕਿਹੜੀ ਫਸਲ ਅ, ਬੀਜਦੇ ਹੋ?
ਹੁਣ ਇਸ ਟਾਈਮ ਕਣਕ ਲੱਗੀ ਹੋਈ ਹੈ ਜੀ ਤੇ ਡੰਗਰਾਂ ਵਾਸਤੇ ਆ ਚਾਰਾ ਲੱਗਿਆ ਹੋਇਆ।
ਅ, ਕਿਹੜੇ ਸੰਨ ਤੋਂ ਕਰ ਰਹੇ ਹੋ ਤੁਸੀਂ?
ਦੋ ਹਜ਼ਾਰ ਅੱਠ ਤੋਂ ਸ਼ੁਰੂ ਕੀਤਾ ਸੀ, ਦੋ ਹਜ਼ਾਰ ਅੱਠ।
ਤੇ ਇਹ 'ਚ ਤੁਹਾਨੂੰ ਕਿੰਨਾ ਕੁ ਖਰਚਾ ਆਉਂਦਾ ਤੇ ਕਿੰਨਾ ਕੁ ਮਾਰਜਨ ਹੋ ਜਾਂਦਾ?
ਉਹਦੀ ਖਰਚਾ ਤਾਂ ਇਹ 'ਚ ਕੋਈ ਹੈ ਨਹੀਂ ਹੈਗਾ, ਕਿਉਂਕਿ ਨਾ ਤਾਂ ਅਸੀਂ ਰਿਓ ਪਾਉਣਾ, ਨਾ ਸਪਰੇਅ ਕਰਨੀ ਆ।
ਹੂੰ।
ਕਣਕ 'ਚ। ਤੇ ਕਣਕ ਤੋਂ ਬਾਅਦ ਅਸੀਂ ਫਿਰ ਬੀਜਦੇ ਹਾਂ ਉਹ ਕੀ ਆਪਣਾ ਪੰਪਕਿਨ, ਜਿਹਨੂੰ ਹਲਵਾ ਕੱਦੂ ਕਹਿੰਦੇ ਆ। ਉਹਦੇ 'ਤੇ ਵੀ ਕੋਈ ਐਡਾ ਬਹੁਤਾ ਖਰਚ ਨਹੀਂ ਹੁੰਦਾ, ਉਹ ਬਸ ਬੀਜ ਕੇ ਤੋੜਨੇ ਵਾਲਾ ਹੀ ਕੰਮ ਆ।
ਹੂੰ।
ਉਹ ਮੰਡੀ 'ਤੇ ਰੇਟ ਡਿਪੈਂਡ ਹੁੰਦਾ ਉਹਦਾ, ਕੋਈ ਦਸ ਰੁਪਈਏ ਵਿਕ ਗਿਆ, ਕਦੇ ਪੰਜ ਰੁਪਈਏ ਵਿਕ ਗਿਆ, ਇੱਥੇ ਕੁ ਤਕਰੀਬਨ ਵਿਕੀ ਜਾਂਦਾ।
ਇੱਕ ਕਿੱਲਾ ਆਰਗੈਨਿਕ ਬਣਾਉਣ ਨੂੰ ਕਿੰਨਾ ਸਮਾਂ ਲੱਗ ਜਾਂਦਾ ਜੀ?
ਉਹ ਜੋ ਆਪਣੇ ਕਹਿੰਦੇ ਆ ਸਾਇੰਟਿਸਟ ਕਹਿੰਦੇ ਵੀ ਤਿੰਨ ਸਾਲ, ਤਿੰਨ ਸਾਲ ਬਾਅਦ ਤੁਹਾਡਾ ਔਰਗੈਨਿਕ ਦੇ ਵਿੱਚ ਉਹ ਰਜਿਸਟਰਡ ਹੋ ਜਾਊਗਾ।
ਹੂੰ। ਆਰਗੈਨਿਕ ਜਿਹੜੀ ਆਪਾਂ ਫਸਲ ਲਗਾਉਂਦੇ ਆ, ਉਹਦੇ ਵਿੱਚ ਕੋਈ ਖਾਦ ਵਗੈਰਾ ਕਿਹੜੀ ਪੈਂਦੀ ਹੈ ਜੀ?
ਨਹੀਂ, ਖਾਦ ਜਾਂ ਤਾਂ ਆਪਣੀ ਰੂੜੀ ਦੀ ਖਾਦ ਪਾਉਂਦੇ ਆ, ਜਾਂ ਵਰਮੀ ਕੰਪੋਸਟ ਪਾਉਂਦੇ ਆ, ਜਾਂ ਫਿਰ ਉਹ ਸਾਡੇ ਆ ਕੀ ਆਪਣੇ ਪੰਜਾਬ ਐਗਰੋ ਵਾਲੇ ਦੇ ਜਾਂਦੇ ਆ ਇਫਕੋ ਦੇ ਜਿਹੜੇ ਜੈਵਿਕ ਉਪ- ਉਤਪਾਦ ਨੇ।
ਹੂੰ। ਇਹ ਵਰਮੀ ਕੰਪੋਸਟ ਤੁਸੀਂ ਆਪ ਤਿਆਰ ਕਰਦੇ ਹੋ ਜੀ?
ਹਾਂਜੀ ਹਾਂਜੀ, ਦੋ ਬੈੱਡ ਅਸੀਂ ਘਰੇ ਲਾਏ ਹੋਏ ਆ, ਉਹਨਾਂ ਤੋਂ ਗੰਡੋਏ ਛੱਡੇ ਹੋਏ ਉਹਨਾਂ ਚ ਲਿਆ ਕੇ, ਉਹ ਛੇ ਮਹੀਨੇ ਬਾਅਦ ਅਸੀਂ ਬਦਲ ਲੈਂਦੇ ਹਾਂ ਉਹਨਾਂ ਨੂੰ।
ਹੂੰ। ਵਰਮੀ ਕੰਪੋਸਟ ਦਾ ਵੀ ਕੋਈ ਖਰਚਾ ਹੁੰਦਾ ਜੀ?
ਨਹੀਂ, ਉਹਦਾ ਤਾਂ ਕੋਈ ਇੱਕ ਵਾਰ ਗੰਡੋਏ ਲਿਆ ਕੇ ਛੱਡ ਤੇ ਬਾਅਦ ਚ ਤਾਂ ਕੋਈ ਖਰਚਾ ਨਹੀਂ।
ਹੂੰ।
ਤਿੰਨ ਚਾਰ ਸੌ ਦੇ ਗੰਡੋਏ ਨੇ, ਉਹ ਛੱਡ ਤੋਂ ਬਾਅਦ ਆਪਣੇ ਆਪ ਵਧੀ ਜਾਂਦੇ ਆ।
ਹੂੰ। ਇਹ ਜਿਹੜੀ ਆਰਗੈਨਿਕ ਖੇਤੀ ਕਰਦੇ ਹੋ, ਜਿਹੜੀ ਫਸਲ ਨਿਕਲਦੀ ਹੈ, ਕਿੱਥੇ ਵੇਚਦੇ ਹੋ?
ਤੇ ਲੋਕ ਆਪਣੇ ਆਪ ਹੀ ਲੈ ਜਾਂਦੇ ਆ।
ਜੀ। ਇਹ ਆਮ ਜਿਹੜੀ ਫਸਲ ਨਾਲੋਂ ਮਹਿੰਗੀ ਹੁੰਦੀ ਹੈ ਜੀ?
ਮਹਿੰਗੀ ਹੁੰਦੀ ਹੈ ਜੀ ਕਣਕ। ਜਿੱਦਾਂ ਅਸੀਂ ਪੰਜਾਹ ਰੁਪਏ ਕਿੱਲੋ ਪਿਛਲੀ ਵਾਰ ਦੇ ਰਹੇ ਸੀ, ਇਸ ਵਾਰ ਸੱਠ ਕੁ ਰੁਪਏ ਕਿੱਲੋ ਦੇਵਾਂਗੇ।
ਹੂੰ। ਹੂੰ। ਤੇ ਅ, ਬਸ ਕਣਕ ਹੀ ਲਗਾਉਂਦੇ ਹੋ ਜੀ?
ਹਾਂਜੀ, ਕਣਕ ਕਣਕ। ਕਿਉਂ ਧਾਨ ਇੱਕ ਤਾਂ ਪੰਜਾਬ 'ਚ ਧਾਨਾਂ ਦੀ ਖਪਤ ਨਹੀਂ ਹੈਗੀ।
ਤੇ ਧਾਨ ਕਿਉਂ ਨਹੀਂ ਲਗਾਉਂਦੇ ਤੁਸੀਂ? ਜੀ।
ਤੁਸੀਂ ਔਰਗੈਨਿਕ ਕਰ ਲਓ ਪੈਦਾ, ਜਾਂ ਤੁਸੀਂ ਕਹੇਂਗੇ ਵੀ ਡੇਢ ਸੌ ਰੁਪਏ ਕਿੱਲੋ ਨੇ, ਕਿਸੇ ਨੇ ਤੁਹਾਨੂੰ ਚੌਲ ਨਹੀਂ ਲੈਣੇ ਤੁਹਾਡੇ।
ਹੂੰ। ਹੂੰ। ਜੀ।
ਇਸ ਕਰਕੇ ਅਸੀਂ ਫਿਰ ਇਹਨਾਂ ਨੂੰ ਜਾਂ ਤਾਂ ਚਾਰਾ ਬੀਜ ਲਈਦਾ ਡੰਗਰਾਂ ਵਾਸਤੇ, ਜਾਂ ਆਪਣੀ ਉਹ ਪੰਪਕਿਨ ਬੀਜ ਲਈਦਾ, ਜਿਹਨੂੰ ਹਲਵਾ ਕੱਦੂ ਕਹਿੰਦੇ ਆ।
ਜੀ। ਇਹਦਾ ਜਿਹੜਾ ਆਰਗੈਨਿਕ ਕਣਕ ਦਾ ਜਿਹੜਾ ਝਾੜ ਆ, ਆਮ ਨਾਲੋਂ ਅ, ਘੱਟ ਹੁੰਦਾ ਜੀ?
ਤਕਰੀਬਨ ਅੱਧਾ ਮੰਨ ਕੇ ਚੱਲੋ ਜੀ ਲਗਭਗ।
ਇਹ ਕਾਰਨ ਕੀ ਹੈ ਜੀ?
ਇਹ ਅਸਲ 'ਚ ਸਾਡੇ ਖੇਤਾਂ 'ਚ ਤਾਂ ਜਦੋਂ ਔਰਗੈਨਿਕ ਤੁਸੀਂ ਸ਼ੁਰੂ ਕਰਨਾ ਨਾ, ਇਹ ਭਾਰੀਆਂ ਜ਼ਮੀਨਾਂ ਸ਼ੁਰੂ ਕਰੇ।
ਹੂੰ। ਜੀ।
ਇੱਥੇ ਆ ਜਿਹੜੀ ਜ਼ਮੀਨ ਆ ਜਿਹਦਾ ਆਪਾਂ ਖੜੇ ਆ, ਇਹਦੇ ਥੱਲੇ ਰੇਤਾ ਦੱਬਿਆ ਹੋਇਆ, ਸਾਨੂੰ ਪਤਾ ਨਹੀਂ ਸੀ।
ਹੂੰ।
ਜ਼ਮੀਨ ਸਾਡੇ ਕੋਲ ਠੇਕੇ ਤੇ ਆ, ਤੇ ਸਾਡੇ ਰਿਸ਼ਤੇਦਾਰਾਂ ਦੇ ਕਾਫੀ ਦੇਰ ਦੀ ਸਾਡੇ ਕੋਲੇ ਠੇਕੇ ਤੇ ਆ, ਸਾਨੂੰ ਪਤਾ ਨਹੀਂ ਸੀ ਘਰ ਬੈਠੇ, ਇਸ ਕਰਕੇ ਇੱਥੇ ਝਾੜ ਘੱਟ ਨਿਕਲਦਾ।
ਹੂੰ। ਹੂੰ ਹੂੰ।
ਹੁਣ ਅਸੀਂ ਇਹਨੂੰ ਬਦਲ ਵੀ ਨਹੀਂ ਸਕਦੇ।
ਹੂੰ।
ਇਹ ਸਾਨੂੰ ਬਾਅਦ ਚ ਪਤਾ ਲੱਗਿਆ ਵੀ ਜਿਹੜੇ ਭਾਰੀ ਖੇਤਾਂ 'ਚ, ਜਿਵੇਂ ਜਿਹੜੀ ਮਿੱਟੀ ਚੀਕਣੀ ਮਿੱਟੀ 'ਚ ਤੁਸੀਂ ਕਰੇਂਗੇ ਤਾਂ ਉੱਥੇ ਬਹੁਤਾ ਫਰਕ ਨਹੀਂ ਪੈਂਦਾ।
ਇਹਦੀ ਜਾਣਕਾਰੀ ਆਰਗੈਨਿਕ ਦੀ ਇਹ ਕਿੱਥੋਂ ਲੈਣੀ ਪੈਂਦੀ ਹੈ?
ਔਰਗੈਨਿਕ ਕਲੱਬ ਆਪਣੇ ਪੀਏਯੂ 'ਚ ਹੈਗਾ, ਜਾਂ ਪੰਜਾਬ ਐਗਰੋ ਤੋਂ ਲੈ ਲਓ, ਜਾਂ ਤੁਸੀਂ ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰ ਚਲੇ ਜਾਓ, ਜਾਂ ਤੁਹਾਡੇ ਜਿਹੜੇ ਐਗਰੀਕਲਚਰ ਡਿਪਾਰਟਮੈਂਟ ਵਾਲੇ ਨੇ ਉਹ ਵੀ ਜਾਣਕਾਰੀ ਦੇ ਦਿੰਦੇ।
ਹੂੰ। ਐਗਰੀਕਲਚਰ ਡਿਪਾਰਟਮੈਂਟ ਜਾਂ ਕੋਈ ਹੋਰ ਲੋਨ ਵਗੈਰਾ ਵੀ ਦਿੰਦਾ ਜੀ ਅ, ਖੇਤੀ ਸੰਬੰਧੀ, ਆਰਗੈਨਿਕ ਖੇਤੀ ਸੰਬੰਧੀ?
ਨਹੀਂ, ਲੋਨ ਦੀ ਤਾਂ ਪਤਾ ਨਹੀਂ ਅਸੀਂ, ਕਿਉਂਕਿ ਅਸੀਂ ਲਿਆ ਨਹੀਂ।
ਸਬਸਿਡੀ ਮਿਲਦੀ ਹੈ ਜੀ?
ਸਬਸਿਡੀ ਮਿਲਦੀ ਹੈ, ਜਿੱਦਾਂ ਸਾਨੂੰ ਪ੍ਰੋਡਕਟ ਦਿੰਦੇ ਆ, ਫ੍ਰੀ ਦੇ ਕੇ ਜਾਂਦੇ ਆ ਜੀ।
ਜੀ।
ਪੰਜਾਬ ਐਗਰੋ ਵਾਲੇ ਜਿਹੜੇ ਦੇ ਕੇ ਜਾਂਦੇ ਆ ਪ੍ਰੋਡਕਟ, ਜਿੱਦਾਂ ਵੀ ਉਹ ਹੁੰਦਾ ਆਪਾਂ ਉਹਨੂੰ ਕਹਿ ਸਕਦੇ ਹਾਂ ਜੈਵਿਕ ਯੂਰੀਆ, ਜੈਵਿਕ ਜਿੰਕ, ਜੈਵਿਕ ਫਾਸਫੋਰਸ, ਪੀਐਸਬੀ ਕਹਿੰਦੇ ਫਾਸਫੋਰਸ ਸੋਲਵੈਂਟ ਬੈਕਟੀਰੀਆ, ਉਹ ਬੈਕਟੀਰੀਆ ਹੁੰਦੇ ਨੇ ਅਸਲ 'ਚ ਸਾਰੀ, ਉਹ ਫ੍ਰੀ ਦੇ ਕੇ ਜਾਂਦੇ ਆ।
ਹੂੰ। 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 ਇਹ ਫਿਰ ਬੀਜ ਕਿਹੜਾ ਜੀ ਇਹ?
ਬੀਜ ਤਾਂ ਇਹ ਆਮ ਤੁਸੀਂ ਕੋਈ ਬੀਜ ਬੀਜ ਲਓ ਜੀ, ਕੋਈ ਦਿੱਕਤ ਨਹੀਂ।
ਅੱਛਾ, ਇਹ ਤੋਂ ਬਾਅਦ ਕਿਹੜੀ ਫਸਲ ਲਾਉਂਗੇ ਤੇ?
ਇਹ ਤੋਂ ਬਾਅਦ ਇੱਕ ਕਿੱਲਾ ਤਾਂ ਪੱਠਿਆਂ 'ਚ ਆ ਜਾਣਾ ਬਾਕੀ ਫਿਰ ਉਹ ਪੰਪਕਿਨ ਲਾ ਦਈਦਾ ਜੀ।
ਜੀ। ਪੰਪਕਿਨ?
ਹਾਂਜੀ।
ਉਹ ਪੰਪਕਿਨ ਉਹ ਕਿੰਨੇ ਟਾਈਮ ਦੇ ਵਿੱਚ ਤਿਆਰ ਹੋ ਜਾਂਦਾ ਜੀ?
ਉਹ ਪੰਤਾਲੀ ਕੁ ਦਿਨਾਂ ਬਾਅਦ ਟੁੱਟਣਾ ਸ਼ੁਰੂ ਹੋ ਜਾਂਦਾ ਜੀ।
ਤੇ ਇਹ ਕਣਕ ਕਿੰਨਾ ਸਮਾਂ ਲੈਂਦੀ ਹੈ ਜੀ?
ਕਣਕ ਤਾਂ ਉਨਾ ਹੀ ਸਮਾਂ, ਹੁਣ ਇਹ ਆਪਣੇ ਵਿਸਾਖੀ ਨੂੰ ਵੱਢੀ ਜਾਊਗੀ ਤਕਰੀਬਨ।
ਹੂੰ ਹੂੰ ਕਿਤੋਂ ਐਪਰੀਸ਼ੀਏਸ਼ਨ ਅਵਾਰਡ ਵੀ ਮਿਲਿਆ ਜੀ ਤੁਹਾਨੂੰ?
ਸਾਰੀ ਜਗ੍ਹਾ ਮਿਲਿਆ ਜੀ, ਸੈਂਟਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ, ਪੀਏਯੂ ਤੋਂ, ਬਿਹਾਰ ਯੂਨੀਵਰਸਿਟੀ ਤੋਂ, ਆਪਣੇ ਡੀ ਡਬਲਿਊ ਆਰ ਕਰਨਾਲ ਵਾਲਿਆਂ ਦੇ, ਸਾਰੀ ਜਗ੍ਹਾ ਮਿਲੇ ਹੋਏ ਜੀ।
ਹੂੰ। ਅੱਜ ਦੇ ਜਿਹੜੇ ਪੰਜਾਬ ਵਾਸੀ ਨੇ, ਉਹ ਨਾ ਬਾਹਰ ਜਾਣਾ ਪਸੰਦ ਕਰਦੇ ਨੇ, ਕੀ ਕਹੋਗੇ ਜੀ?
ਨਹੀਂ, ਬਾਹਰ ਗਿਆ ਮੈਂ, ਪਰ ਮੈਂ ਉੱਥੋਂ ਵਾਪਸ ਆਇਆ।
ਤੁਸੀਂ ਨਹੀਂ ਗਏ ਬਾਹਰ? ਹੂੰ।
ਮੈਂ ਤਾਂ ਕਹਿੰਦਾ ਨਹੀਂ ਜਾਣਾ ਚਾਹੀਦਾ।
ਹੂੰ।
ਚਲੋ ਸਾਡੇ ਕੋਲ ਤਾਂ ਫੇਰ ਮੇਰੇ ਕੋਲ ਆਪਣੀ ਜਿਹੜੀ ਮਾਲਕੀ ਹੈ ਛੇ ਸਾਢੇ ਛੇ ਏਕੜ ਦੀ ਆ, ਆਹ ਸੰਧੂਆ ਪਿੰਡ ਆ ਰੋਪੜ ਦੇ ਨਾਲ, ਉੱਥੇ ਦਾ ਇੱਕ ਜਿੰਦਰ ਸਿੰਘ ਆ, ਉਹਦੇ ਕੋਲ ਇੱਕ ਡੇਢ ਏਕੜ ਦੀ ਮਾਲਕੀ ਦੀ, ਉਹ ਬੰਦਾ ਨੈਸ਼ਨਲ ਅਵਾਰਡ ਤੱਕ ਗਿਆ।
ਹੂੰ। ਹੂੰ।
ਕੰਮ ਤੇ ਜਿਹੜਾ ਬੰਦਾ ਧਿਆਨ ਦਊਗਾ, ਉਹਨੇ ਕਾਮਯਾਬ ਹੋਣਾ ਹੀ ਹੋਣਾ। ਜਿਹਨੇ ਆਪਣੇ ਕੰਮ ਤੇ ਨਹੀਂ ਧਿਆਨ ਦੇਣਾ, ਚਾਹੇ ਉਹਦੇ ਕੋਲ ਸੌ ਕਿੱਲਾ, ਸੌ ਵੀ ਵਿਕ ਜਾਣਾ।
ਬਾਹਰ ਤੁਸੀਂ ਕੋਈ ਕਲਾਸਿਸ ਵਗੈਰਾ ਖੇਤੀ ਦੀ ਲਾਉਣ ਗਏ ਸੀ ਜਾਂ ਵੈਸੇ
ਪਰ ਨਹੀਂ, ਮੇਰੇ ਕੋਲ ਵਰਕ ਪਰਮਿਟ ਸੀ, ਮੇਰਾ ਭਰਾ ਸੀ ਉੱਥੇ, ਉਹਨੇ ਬੁਲਾਇਆ ਸੀ, ਮੈਂ ਚਲੇ ਗਿਆ ਸੀ। ਪਰ ਜਦੋਂ ਉੱਥੇ ਕੰਮ ਦੇਖਿਆ ਵੀ ਇੱਥੇ ਨਾਲੋਂ ਦਸ ਗੁਣਾ ਕੰਮ ਕਰਨਾ ਪੈਂਦਾ ਉੱਥੇ।
ਪੰਜਾਬ ਦੀ ਕਿਹੜੀ ਚੀਜ਼ ਖਿੱਚ ਲਈ ਜੀ ਤੁਹਾਨੂੰ?
ਦੇਖੋ, ਪੰਜਾਬ ਤਾਂ ਪੰਜਾਬ ਵਰਗੀ ਧਰਤੀ ਕਿਤੇ ਨਹੀਂ ਹੈਗੀ। ਮੈਂ ਪੂਰਾ ਇੰਡੀਆ ਘੁੰਮ ਕੇ ਦੇਖ ਲਿਆ, ਕੰਨਿਆ ਕੁਮਾਰੀ ਤੱਕ ਜਾ ਕੇ ਆਇਆ ਮੈਂ, ਯੂਰਪ 'ਚ ਕਈ ਕੰਟਰੀ ਘੁੰਮ ਕੇ ਦੇਖ ਲਏ, ਪੰਜਾਬ ਵਰਗੀ ਧਰਤੀ ਕਿਤੇ ਵੀ ਨਹੀਂ ਹੈਗੀ।
ਫਿਰ ਇਹਦੀ ਜਿਹੜੀ ਕਣਕ ਜਦੋਂ ਪੱਕ ਜਾਂਦੀ ਆ, ਵੱਢਦੇ ਹੋ, ਤੇ ਪਰਾਲੀ ਦਾ ਕੀ ਕਰਦੇ ਹੋ?
ਇਹ ਤੂੜੀ ਬਣ ਜਾਂਦੀ ਡੰਗਰਾਂ ਵਾਸਤੇ ਜੀ।
ਹੂੰ।
ਕਣਕ ਦੀ ਜਿਹੜੀ ਮ, ਥੱਲੇ ਨਾੜ ਰਹਿ ਜਾਂਦਾ, ਉਹਦੀ ਤੂੜੀ ਬਣ ਜਾਂਦੀ ਹੈ ਡੰਗਰਾਂ ਵਾਸਤੇ।
ਪਲਾਓ ਵੀ ਕਰਦੇ ਹੋ ਜੀ?
ਪਲਾਓ ਪਰਾਲੀ ਮੌਕੇ ਹੁੰਦਾ।
ਲਾਸਟ ਕਿਸਾਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ?
ਉਹ ਮੈਸੇਜ ਤਾਂ ਇਹੀ ਹੈ ਜੀ, ਇਕੱਠੇ ਹੋ ਕੇ ਰਲ ਮਿਲ ਕੇ ਕੰਮ ਕਰੋ, ਲੜਾਈ ਝਗੜੇ ਛੱਡੋ ਆਪਣੇ, ਤੇ ਆ ਸਰਕਾਰਾਂ ਜਿਹੜੀਆਂ ਫਿਰਦੀਆਂ ਕੀ ਇਹਨਾਂ ਦੇ ਮਗਰ ਫਿਰਨਾ ਛੱਡੋ।
ਹੂੰ।
ਕੋਈ ਕਿਸੇ ਦੀ ਜਿੰਦਾਬਾਦ, ਕੋਈ ਕੋਈ ਝਾੜੂ ਜਿੰਦਾਬਾਦ ਕਹਿੰਦਾ, ਕੋਈ ਤੱਕੜੀ ਜਿੰਦਾਬਾਦ ਕਹਿੰਦਾ, ਕੋਈ ਪੰਜਾ ਕਹਿੰਦਾ, ਇਹ ਗੱਲ ਛੱਡਣੀ ਪੈਣੀ ਆ। ਸਾਨੂੰ ਆਪਣੇ ਕੰਮ ਤੇ ਧਿਆਨ ਦੇਣਾ ਪੈਣਾ।
ਹੂੰ।
ਪਿੰਡਾਂ 'ਚੋਂ ਪਾਰਟੀ ਬਾਜ਼ੀਆਂ ਖਤਮ ਕਰੋ, ਆਪਣੇ ਕੰਮ ਤੇ ਧਿਆਨ ਦਿਓ, ਪਿੰਡਾਂ ਦੇ ਲੋਕਾਂ ਨਾਲ ਰਲ ਮਿਲ ਕੇ ਕੰਮ ਕਰੋ,
ਹੂੰ। ਠੀਕ।
ਤਾਂ ਅਸੀਂ ਕਾਮਯਾਬ ਹਾਂ।